ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਲੱਗ ਰਿਹਾ ਸਿਹਤ ਵਿੱਚ ਥੋੜ੍ਹਾ ਥੋੜ੍ਹਾ ਫਰਕ, ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ। ਜੇ ਅਸੀਂ ਆਏ ਆਪਣੀ ਬਾਗਬਾੜੀ ਦੇਖਣ, ਦੇਖੋ ਸੀ ਗੋਭੀ ਕਿੰਨੀ ਘੈਂਟ ਹੋ ਗਈ ਹਨਾ।
ਹੂੰ।
ਪ੍ਰਿੰਸੀ, ਤੈਨੂੰ ਗੋਭੀ ਦੀ ਸਬਜ਼ੀ ਵਧੀਆ ਲੱਗਦੀ ਹੈ ਕਿ ਗੋਭੀ ਦੇ ਪਕੌੜੇ?
ਪਕੌੜੇ।
ਫੇਰ ਮੰਮੀ ਤੋਂ ਡਿਮਾਂਡ ਤੇ ਬਣਵਾਵਾਂਗੇ ਪਕੌੜੇ ਗੋਭੀ ਦੇ।
ਸਾਨੂੰ ਗੋਭੀ ਦੀ ਵਧੀਆ ਲੱਗਦੀ ਆ ਕਿ ਪਕੌੜੇ ਦੀ?
ਹੂੰ।
ਸਾਨੂੰ ਕਿਹੜੀ ਵਧੀਆ ਲੱਗਦੀ ਆ?
ਮੈਨੂੰ ਤਾਂ ਦੋਨੋਂ ਹੀ ਚੀਜ਼ਾਂ ਵਧੀਆ ਲੱਗਦੀਆਂ ਨੇ। ਮੈਨੂੰ ਪਕੌੜੇ ਵੀ ਵਧੀਆ ਲੱਗਦੇ ਨੇ, ਮੈਨੂੰ ਮਤਲਬ ਸਬਜ਼ੀ ਵੀ ਵਧੀਆ ਲੱਗਦੀ ਹੈ। ਸਪੈਸ਼ਲੀ ਜਦੋਂ ਮੈਂ ਹੁਣ ਇਹਨਾਂ ਦਾ ਕੋਈ ਰੇਹ ਸਪਰੇਅ ਨਹੀਂ ਨਾ ਹੋਈ ਹੋਈ, ਹੁਣ ਇਹ ਜਮਾਂ ਐਵੇਂ ਹੀ ਨੇ ਵੀ ਮਤਲਬ ਬਹੁਤ ਟੇਸਟੀ ਸਬਜ਼ੀ ਬਣਦੀ ਇਹਨਾਂ ਦੀ ਜੇ ਬਣਾਈਏ। ਤੇ ਮੈਨੂੰ ਤਾਂ ਦੋਨੋਂ ਹੀ ਚੀਜ਼ਾਂ ਬੈਸਟ ਲੱਗਦੀਆਂ ਨੇ। ਸਾਰਿਆਂ ਤੋਂ ਮੇਨ ਚੀਜ਼ ਅੱਜ ਪਤਾ ਮੇਰੀ ਮੰਮੀ ਕੀ ਕਰ ਰਹੀ ਸੀ? ਮੇਰੀ ਮੰਮੀ ਅੱਜ ਬਾਜਰਾ ਕੁੱਟ ਰਹੀ ਹੈ ਤੇ ਉਹ ਕਰੂਗੀ ਖਿਚੜੀ ਬਣਾਊ ਬਾਜਰੇ ਦੀ। ਕੁੱਟਣ ਵਾਲਾ ਦੇਖਿਆ ਪ੍ਰਿੰਸੀ ਕਾਹਦੇ ਚ ਕੁੱਟ ਰਹੀ ਹੈ? ਹਾਂ।
ਹਾਂ ਦੀਦੀ, ਦੇਖਿਆ।
ਹਾਂ, ਆਪਾਂ ਜਾ ਕੇ ਹੁਣ ਬਾਕੀਆਂ ਸਾਰਿਆਂ ਨੂੰ ਵੀ ਦਿਖਾਵਾਂਗੇ।
ਬੇਬੇ, ਇਹ ਕਿਹਦਾ?
ਲੈ।
ਇਹ ਕਿਹਦਾ?
ਕੀ ਇਹ ਗੁਆਂਢੀਆਂ ਦਾ ਲਿਆਂਦਾ ਆਪਣੇ ਦਾ।
ਕੀ?
ਅੱਛਾ।
ਮਾਮ ਜਿਸ
ਮਾਮ ਜਿਸਤਾ। ਪਹਿਲਾਂ ਤਾਂ ਪੈਰ ਜਮਾ ਸੁੱਜ ਗਏ ਸੀ, ਹੁਣ ਤਾਂ ਉਤਰ ਗਿਆ ਸੋਜਾ ਪੈਰਾਂ ਤੋਂ। ਹੁਣ ਤਾਂ ਥੋੜਾ ਥੋੜਾ ਹਾਂ ਠੀਕ ਜਿਹਾ ਲੱਗਣ ਲੱਗ ਗਿਆ, ਆਵਾਜ਼ ਵੀ ਨਿਕਲਣ ਲੱਗ।
ਕੀ ਮਾਰ ਲਿਆ ਤੁਸੀਂ? ਮਾਰ ਲਿਆ ਨਾ।
ਹਾਂ, ਨਹੁੰ ਨੂੰ ਮਾਰ ਲੈਣੀ ਆ ਮੈਂ। ਸੱਚੀ ਕਹਿ ਰਹੀ ਹਾਂ, ਐਵੇਂ ਜੇ ਹੋ ਗਿਆ ਹੁਣ ਦੁਬਾਰਾ ਤੋਂ ਜ਼ਿੰਦਗੀ 'ਚ ਤੰਗੀ ਹੁੰਦੀ ਹੈ। ਇੰਨੀ ਜ਼ਿਆਦਾ ਬਿਮਾਰ ਹੋ ਕੇ ਬਹੁਤ ਜ਼ਿਆਦਾ ਐਵੇਂ ਜਿਹਾ ਲੱਗਣ ਲੱਗਿਆ ਸੀ ਵੀ ਗਏ ਗਏ ਬਸ ਗਏ, ਪਰ ਫਿਰ ਵੀ ਸ਼ਾਇਦ ਵਾਹਿਗੁਰੂ ਜੀ ਕੁਛ ਚੰਗਾ ਕੰਮ ਕਰਾਉਣਾ, ਕੋਈ ਚੰਗੀ ਸੇਵਾ ਲੈਣੀ ਹੈਗੀ, ਹੈ ਨਾ। ਸੋ ਆਪਾਂ ਜਿਹੜੇ ਬਿਮਾਰ ਹੋ ਹੋ ਵੀ ਠੀਕ ਹੋ ਜਾਂਦੇ ਹਾਂ। ਬਾਕੀ ਤਾਂ ਦੁਨੀਆ ਇੱਥੇ ਆ ਰਹੀ ਹੈ, ਜਾ ਰਹੀ ਹੈ, ਕੁਛ ਨਹੀਂ, ਪਰ ਚੰਗਾ ਕੰਮ ਚੰਗਾ ਕਰਮ ਜ਼ਰੂਰ ਤੋਂ। ਮੈਨੂੰ ਤਾਂ ਬਹੁਤ ਜ਼ਿਆਦਾ ਹੁੰਦਾ ਹੈਗਾ ਵੀ ਮੈਂ ਮਤਲਬ ਸੇਮ ਸੇਮ ਉਹੀ ਚੀਜ਼ਾਂ ਕਰਾਂ, ਜਿਵੇਂ ਅੱਜ ਮੇਰੇ ਘਰੇ ਹਰ ਇੱਕ ਚੀਜ਼ ਦੀ, ਛੋਟੀ ਛੋਟੀ ਚੀਜ਼ ਦੀ ਤੰਗੀ ਹੁੰਦੀ ਅਤੇ ਤੰਗੀ ਦੇ ਵਿੱਚ ਮਤਲਬ ਮੈਨੂੰ ਕੋਈ ਵੀ ਭੈਣ ਭਰਾ ਕੋਈ ਛੋਟੀ ਮੋਟੀ ਚੀਜ਼ ਜਦੋਂ ਗਿਫਟ ਕਰਦਾ, ਮੈਨੂੰ ਖੁਸ਼ੀ ਬਹੁਤ ਜ਼ਿਆਦਾ ਹੁੰਦੀ। ਮੈਂ ਸੋਚਦੀ ਵੀ ਜੇ ਮੈਂ ਬਿਲਕੁਲ ਠੀਕ ਹੋ ਜਾਵਾਂ ਅਤੇ ਮੈਂ ਖੁਦ ਕਮਾਉਣ ਲੱਗ ਜਾਵਾਂ, ਸੋ ਮੈਂ ਵੀ ਮਤਲਬ ਐਵੇਂ ਕਿਸੇ ਦੀ ਹੈਲਪ ਕਰਾਂ।
ਕਿਉਂਕਿ ਇੱਕ ਜ਼ਿੰਦਗੀ ਮਿਲੀ ਹੈ, ਕੁਛ ਚੰਗਾ ਕਰਕੇ ਜਾਈਏ। ਆਵਾਜਾਈ ਤਾਂ ਉਰੇ ਲੱਗੀ ਰਹਿੰਦੀ ਹੈ, ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਚੰਗਾ ਕੰਮ ਅਤੇ ਚੰਗਾ ਕਰਮ ਬੰਦੇ ਦੀ ਪਹਿਚਾਣ ਬਣ ਕੇ ਰਹਿ ਜਾਂਦੇ ਨੇ। ਸੋ ਚੰਗੀ ਸੋਚ ਦੇ ਨਾਲ ਮੈਨੂੰ ਤਾਂ ਮੈਂ ਤਾਂ ਜਿੰਨੇ ਵਾਰ ਵੀ ਬਿਮਾਰ ਹੁੰਦੀ ਹਾਂ, ਫਿਰ ਉਸ ਤੋਂ ਬਾਅਦ ਜਦੋਂ ਠੀਕ ਹੋ ਜਾਂਦੀ ਹਾਂ, ਮੈਂ ਸੱਚੀ ਹੀ ਸ਼ੁਕਰ ਕਰਦੀ ਹੁੰਦੀ ਵਾਹਿਗੁਰੂ ਦਾ। ਅਤੇ ਮਤਲਬ ਮੇਰੇ ਦਿਮਾਗ 'ਚ ਤਾਂ ਇਹੀ ਚੱਲਦਾ ਹੁੰਦਾ ਵੀ ਸ਼ਾਇਦ ਵਾਹਿਗੁਰੂ ਜੀ ਨੇ ਕੋਈ ਵਧੀਆ ਸੇਵਾ ਮੇਰੇ ਤੋਂ ਲੈਣੀ ਹੈ, ਸੋ ਉਹ ਸੇਵਾ ਦੇ ਲਈ ਸਾਹ ਮਿਲੇ ਨੇ। ਬਾਕੀ ਆਸੇ ਪਾਸੇ ਦਾ ਲਾ ਲਓ, ਕੁਛ ਵੀ ਚੱਲੀ ਜਾਵੇ, ਕਿੰਨਾ ਵੀ ਕੁਛ ਚੱਲੀ ਜਾਵੇ, ਸਾਰੀਆਂ ਚੀਜ਼ਾਂ ਦਾ ਡਰ ਰੱਖਣ ਨਾਲੋਂ ਸਿਰਫ ਇੱਕ ਚੀਜ਼ ਦਾ ਡਰ ਜ਼ਰੂਰ ਰੱਖਣਾ ਚਾਹੀਦਾ, ਉਹ ਆਪਣੇ ਉੱਪਰ ਦੇਖ ਰਹੇ ਆ ਆਪਣਾ ਵਾਹਿਗੁਰੂ ਅਕਾਲ ਪੁਰਖ। ਬਸ ਉਹਦਾ ਡਰ ਆਲਵੇਜ਼ ਰੱਖਣਾ ਚਾਹੀਦਾ। ਰੱਬ ਤੋਂ ਡਰੋ, ਕੁਛ ਵੀ ਮਾੜਾ ਕਰਨ ਤੋਂ ਪਹਿਲਾਂ ਵਾਹਿਗੁਰੂ ਤੋਂ ਜ਼ਰੂਰ ਤੋਂ ਐਵੇਂ ਉਹਨੂੰ ਹਾਜ਼ਰ ਨਾਜ਼ਰ ਮੰਨ ਲਓ। ਯਾਦ ਰੱਖੋ ਵੀ ਹੋਰ ਚਾਹੇ ਕੋਈ ਨਹੀਂ ਦੇਖ ਰਿਹਾ, ਵਾਹਿਗੁਰੂ ਆਪਾਂ ਨੂੰ ਹਰ ਟਾਈਮ ਦੇਖ ਰਿਹਾ। ਤੇ ਮੰਮੀ, ਉਹ ਮੇਰੀ ਮੰਮੀ ਗੋਭੀ ਪੱਟਦੀ ਸੀ, ਦੋ ਪੱਟੇ ਗਏ ਫੁੱਲ।
ਜੁੜ ਜੁੜਦੇ ਦੋ ਹੀ ਆ ਗਏ।
ਆਹ ਨਹੀਂ ਵਧੀਆ ਹੋਈ ਮੈਨੂੰ ਤਾਂ ਲੱਗਦਾ।
ਇਹ ਪੱਕ ਗਈ ਜਿਆਦੇ, ਨਿਸਰ ਗਈ।
ਚੱਲ ਪੱਕ ਗਈ, ਇਹ ਵਧੀਆ।
ਹਾਂ ਹਾਂ,
ਨਿਸਰ ਜਾਂਦੇ ਨੇ ਜਿਹੜੇ ਪੱਕ ਜਾਂਦੇ ਨੇ।
ਓਏ ਹੋਏ,
ਲੈ ਫੜ, ਦੀਦੀ ਨੂੰ ਫੜਾ ਦੇ, ਗੁਲਦਸਤਾ ਦੇ ਦੇ ਦੀਦੀ ਨੂੰ।
ਇਹ ਤਾਂ ਭਰ ਕੇ ਵਾਲਾ।
ਭਾਰੀ ਹੈ। ਹਾਂ ਹਾਂ, ਇਹਦੇ ਕਰਕੇ ਭਾਰੀ ਲੱਗਦਾ ਨਾ ਅੰਮ੍ਰਿਤ ਜੀ। ਮੈਨੂੰ ਵੀ ਜੇ ਆ ਮੈਂ ਕਵੇ ਵੀ ਖੜਾ ਕਰਕੇ ਆਵੇਂ ਤਾਂ ਆਪਾਂ ਬਾਗਾ ਵਧੀਆ ਮਾਰੋ ਕੇ ਉਹ ਚੱਕ ਇੱਕ ਹੋਰ ਪੱਟ ਲਿਆ। ਓ ਮਮਾ, ਕੀ ਬਣਾਵਾਂਗੇ ਇਹਦਾ?
ਸਬਜ਼ੀ
ਇੰਨੇ ਦੀਆਂ ਬੇਬੇ।
ਸਬਜ਼ੀ ਥੋੜੀ ਪੁੱਤ।
ਐਨੇ ਦਿਹਾੜੀ ਪ੍ਰਿੰਸ ਵਿੱਚੋਂ ਤਾਂ ਬਹੁਤ ਥੋੜਾ ਥੋੜਾ ਨਿਕਲਦਾ ਹੁੰਦਾ। ਹਜੇ ਤਾਂ ਮੰਮੀ ਹੋਰ ਪੱਟੂਗੀ ਉਹ ਦੇਖ।
ਆਈ ਦੇਖਦੇ ਹਾਂ, ਇੱਕ ਹੋਰ ਪੱਟ ਲੈ।
ਹਜੇ ਤਾਂ
ਆਹ ਦੇਖ ਬੇਬੇ, ਤੇਰੇ ਪੈਰ ਲਵੇ।
ਆਹਾ,
ਹਾਂ,
ਇਹ ਹਾਂ ਹੀ ਦੇਖਦੀ ਸੀ, ਮੈਂ ਕਿਹਾ ਇੱਕ ਨਿਸਰਿਆ ਜਾਂ ਹੋਰ ਕੱਢ ਦੂੰਗੀ, ਇਹ ਤਾਂ ਵਧੀਆ ਵਾ।
ਮੇਰੇ ਵਰਗੇ ਕਮਜ਼ੋਰ ਬੰਦੇ ਨੇ ਤਾਂ ਕਸਰਤ ਕਰਨੀ ਹੋਈ ਤੇ ਗੋਭੀ ਦੀ ਵੀ ਕਰ
ਇਹ ਕਾਹ ਪਿਆ ਨਹੀਂ,
ਹਾਂ, ਉਹ ਉਧਰੋਂ ਪੱਟਦੇ ਆ, ਦੇਖ ਉਧਰੋਂ ਤਾਂ ਖੜੀ ਦੀ।
ਲਵੇ।
ਇਹ ਮੜਾ ਆ।
ਹਾਂ,
ਅੱਜ ਵੈਸੇ ਬਾਹਲਾ ਟਾਈਮ ਤਾਂ ਰੈਸਟ ਹੀ ਕੀਤਾ ਥੋੜਾ ਟਾਈਮ, ਫਿਰ ਮੈਂ ਸੋਚਿਆ ਹੁਣ ਵੀ ਚਲੋ ਬਣਾ ਹੀ ਲੈਂਦੀ ਇੱਕ ਛੋਟਾ ਜਿਹਾ ਬਲੌਗ, ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ। ਬਾਕੀ ਜਿਹੜੇ ਜਿਹੜੇ ਵੀ ਤੰਦਰੁਸਤੀ ਤੇ ਅਰਦਾਸ ਕਰਦੇ ਨੇ, ਇੰਸਟਾ ਤੇ ਵੀ ਬਹੁਤ ਸਾਰੇ ਲੋਕੀ ਬਹੁਤ ਜ਼ਿਆਦਾ ਫਿਕਰ ਕਰਦੇ ਨੇ, ਸਾਰਿਆਂ ਦਾ ਦਿਲ ਤੋਂ thank you. ਆਜੋ ਦਿਖਾਉਂਦੇ ਹੈਗੇ ਮੰਮੀ। ਇਹ ਦੇਖੋ ਹਮਾਰੀ ਬਾਗਬਾੜੀ, ਇਹ ਦੇਖੋ ਮੇਰੀ ਮੰਮੀ ਪੱਟੀ ਫਿਰਦੀ ਹੈ ਗੋਭੀ ਦੇ ਫੁੱਲ।
ਸੋਹਣੇ ਹੋ ਰਹੇ ਫੁੱਲ ਤਾਂ ਜਮੀ ਗੰਦਲੇ ਗੰਦਲੇ
ਮੇਰੀ ਮੰਮੀ, ਹੋਈ ਮੇਰੀ ਮੰਮੀ ਨੇ ਕਿੰਨੇ ਚੱਕ ਰੱਖੇ ਨੇ। ਇੱਕ ਉੱਥੇ ਸਿੱਟੇ ਦੀ, ਅੱਛਾ ਸਾਰੇ ਚੱਕ ਲਏ।
ਸਾਰੇ ਚੱਕ ਲਏ।
ਚਲੋ ਫਿਰ ਚੱਲੀਏ ਉੱਥੇ। ਆਹ ਦੇਖੋ, ਨਵਾਂ ਘਰ ਬਣੀ ਜਾਂਦਾ, ਮਿਸਤਰੀ ਲੱਗ ਰਹੇ ਨੇ। ਜਦੋਂ ਕਿਸੇ ਨਵਾਂ ਘਰ ਬਣਦਾ ਹੁੰਦਾ, ਮੈਨੂੰ ਬਹੁਤ ਖੁਸ਼ੀ ਹੁੰਦੀ ਹੁੰਦੀ ਹੈ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਵੀ ਇਸ ਤੋਂ ਬਾਅਦ ਇਹ ਮਿਸਤਰੀ ਸਾਡੇ ਆਉਣਗੇ। ਆਹ ਦੇਖੋ, ਲਵੇ ਲਵੇ ਇੰਨੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਬਣ ਗਈਆਂ, ਇਕੱਲਾ ਸਾਡਾ ਹੀ ਘਰ ਰਹਿ ਗਿਆ ਵਿੱਚ। ਤੇ ਮੇਰੀ ਮੰਮੀ ਉਹ ਵਗ ਗਈ ਆਪਣੀ ਜਗ੍ਹਾ ਤੇ ਮਾਮ ਜਿਸ ਤੇ ਕੋਲ। ਸੋ ਦੇਖੋ, ਮਿਸਤਰੀ ਲੈਂਟਰ ਪਾਉਣਗੇ ਸਵੇਰੇ। ਆਹ ਲੋ, ਆ ਪਹੁੰਚੀ ਮੇਰੀ ਮੰਮੀ, ਇਹਦੇ ਕੋਲ ਬਾਜਰਾ ਕੁੱਟਿਆ।
ਕੁੱਟ ਕੇ ਦੇਖਣਾ ਬੇਬੇ।
ਹਾਂ, ਬਸ ਇਹਨੂੰ ਹੁਣ ਦੁਬਾਰੇ ਕੁੱਟਦੀ ਮਾੜਾ ਜਿਹਾ ਛੰਡ ਕੇ ਪੂੰਛ ਜਿਹਾ ਲਾ ਲਾ ਬਸ, ਖਾਲੀ ਨਾ ਭੰਨਣਾ।
ਲੈ ਪ੍ਰਿੰਸੀ, ਲਾ ਛੱਤ। ਖਾਲੀ ਖਾਲੀ ਨੂੰ ਹੀ ਕੁੱਟੀ ਜਾਂਦੇ ਗਾ।
ਕਿੰਨੇ ਦਾ?
ਸੌ ਰੁਪਈਏ ਦਾ।
ਓਏ,
ਸੌ ਰੁਪਏ ਦਾ ਇੰਨਾ ਕੁ, ਔਰ ਵਿੱਚ ਜਿਹੜੀ ਚੌਲਾਂ ਜਾਂਦੀ ਮਿਲਾਵਟ ਕਰ ਰੱਖੀ ਉਹ ਅਲੱਗ ਹੈ।
ਮਹਿੰਗਾਈ ਬਹੁਤ ਜ਼ਿਆਦਾ।
ਚੱਕੋ ਫਿਰ, ਮੰਮੀ ਨੇ ਤਾਂ ਕਰਤਾ। ਆ ਹੈਗਾ ਆਪਣਾ ਮਾਮ ਜਿਸ ਦਾ ਇਹਦੇ ਵਿੱਚ ਹਲਕਾ ਹਲਕਾ ਕੁੱਟ ਕੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਂਦੇ ਨੇ।
ਦੀਦੀ, ਫੜ ਕੇ ਦੇਖੋਗੇ ਇਹਨੂੰ ਰੋਂਦੇ ਜਿਹੜਾ।
ਮੇਰੇ ਤੋਂ ਨਹੀਂ ਇਹ ਚੱਕਿਆ ਜਾਂਦਾ, ਮੇਰੇ ਤੋਂ ਤਾਂ ਗੋਭੀ ਦੇ ਫੁੱਲ ਨਹੀਂ ਚੱਕਿਆ ਸੀ, ਮਨ ਤਾਂ ਕਿਵੇਂ ਕੰਬਦੀ ਸੀ ਮੇਰੀ।
ਲੈ ਕੁੱਟ ਤੇ ਪੀੜੀ ਤੇ ਬੈਠ ਕੇ ਚੱਕ ਕੁੱਟ।
ਮੈਂ ਕੁਰਸੀ ਤੇ ਬੈਠ ਕੇ ਕੁੱਟ
ਨਾ, ਪੀੜੀ ਤੇ ਬੈਠ ਕੇ ਜੇ ਉਲਟਾ ਤਾਂ ਕੁਰਸੀ ਤੇ ਬੈਠ ਕੇ ਫੇਰ ਬਾਈ ਮਸਾਂ ਕੁੱਟੇਗਾ।
ਪੀੜ੍ਹੀ ਤੇ ਬੈਠ ਕੇ ਕੁੱਟ ਵੀ ਸੀ। ਹਾਏ ਹਾਏ ਪ੍ਰਿੰਸੀ, ਸੱਚੀ ਨਹੀਂ ਕੁੱਟਿਆ ਜਾਂਦਾ।
ਉੱਚੇ ਚੱਕ ਚੱਕ ਕੇ ਕੁੱਟਗਾ।
ਕਿਵੇਂ? ਐਵੇਂ ਐ ਬੇਬੇ, ਇਸੇ ਤਰ੍ਹਾਂ ਬੱਚੇ।
ਹਾਂ, ਐਵੇਂ। ਹਾਂ, ਐਵੇਂ ਐਵੇਂ ਸੱਟ ਤਾਂ ਵੱਜੇ, ਤੂੰ ਸੱਟੇ ਨਾ ਵੱਜੇ, ਕੀ ਫਾਇਦਾ।
ਹਾਂ,
ਹਾਂ, ਐਵੇਂ ਉਲਟਾ ਨਾ ਦੇਈਂ ਕਿਤੇ ਉਖਲੀ ਉਲਟ ਜੇ। ਕੁੱਟੇਗਾ ਮੱਗ ਸਾਰਿਆਂ ਨੂੰ।
ਚੱਕੋ, ਆ ਪ੍ਰਿੰਸੀ ਕੁੱਟ ਰਿਹਾ ਬਾਜਰਾ।
ਮੈਨੂੰ ਤਾਂ ਲੱਗਦਾ ਤਾਂ ਲੱਗਦਾ ਤੂੰ ਭੰਨੇਗਾ।
ਤੂੰ ਸੱਟ ਨਾ ਖਾ ਲਈ। ਮੈਂ ਅਹ, ਨਾ ਬਾਈ, ਮੇਰੇ ਤੋਂ ਚੱਕਿਆ ਨਹੀਂ ਜਾਣਾ।
ਤੁਸੀਂ ਕੁੱਟ ਕੇ ਦੇਖੋਗੇ ਦੀਦੀ?
ਹਾਂ, ਤੈਨੂੰ ਦੱਸੀ ਤਾਂ ਜਾਂਦੀ ਹਾਂ, ਆ ਬਹੁਤ ਭਾਰੀ ਹੁੰਦਾ ਇਹ ਸੋਟਾ ਜਿਹਾ।
ਐ ਚੱਕ ਵਿੱਚ ਤਾਂ ਨਹੀਂ ਚੱਕਿਆ ਰਿਹਾ।
ਆ ਦੇਖੋ, ਅਸੀਂ ਆਪਣੇ ਤਪਲੇ 'ਚ ਬਣਾ ਰਹੇ ਹਾਂ ਅੱਜ ਖਿਚੜੀ। ਖਿਚੜੀ ਆਹ ਦੇਖੋ, ਕੱਲੀ ਕੱਲੀ ਚੀਜ਼ ਦੱਸਦੇ ਹਾਂ ਤੁਹਾਨੂੰ। ਆਹ ਦੇਖੋ, ਇਹ ਕੱਲੀ ਕੱਲੀ ਚੀਜ਼ ਦਿਖਾਉਂਦੇ ਤੁਹਾਨੂੰ। ਇਹਦੇ ਵਿੱਚ ਪਾਈ ਹੋਈ ਹੈਗੀ ਦਾਲ, ਨਾਲ ਪਏ ਆ ਚੌਲ, ਨੀਚੇ ਵੀ ਬਾਜਰਾ,
ਹਾਂ, ਦਾਲ ਨੀਚੇ,
ਬਾਜਰਾ ਸਭ ਤੋਂ ਨੀਚੇ ਬਾਜਰਾ, ਉਸ ਤੋਂ ਉੱਤੇ ਆਹ
ਉੱਤੇ ਛੋਲਿਆਂ ਦੀ ਦਾਲ,
ਨਮਕ ਤੇ ਨਮਕ।
ਛੋਲਿਆਂ ਦੀ ਦਾਲ, ਉਸ ਤੋਂ ਬਾਅਦ ਚੌਲ ਤੇ ਨਾਲ ਨਮਕ।
ਚੌਲ, ਨਮਕ।
ਆਹ ਆਪਣੇ
ਆਏ ਹਾਏ।
ਇਹ ਹੈਗਾ ਆਪਣਾ ਕੱਚਾ ਮਿੱਟੀ ਦਾ ਤਪਲਾ, ਰਾਜਸਥਾਨੀ ਤਪਲਾ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਣੀ ਪਾਉਣਾ ਤੇ ਫਿਰ ਬਸ ਸਿੰਪਲੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਿੱਚ ਪਾ ਦੇਣਾ।
ਸੋ ਫਿਰ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਕੜਛੀ ਮਾਰਨੀ, ਉਸ ਤੋਂ ਬਾਅਦ ਬਸ ਇਹਨੂੰ ਢੱਕ ਦੇਣਾ, ਠੀਕ ਹੈ। ਟਾਈਮ ਟੂ
ਬੇਬੇ, ਤਪਲਾ ਤਾਂ ਫੁੱਟਿਆ ਪਿਆ।
ਕੋਈ ਨਾ ਪੁੱਤ, ਫਿਰ ਕੀ ਹੋ ਗਿਆ?
ਕੋਈ ਨਾ, ਇਹ ਤਾਂ ਥੋੜੀ ਜਿਹੀ ਕੋਰ ਭਰੀ ਹੋਈ ਹੈ, ਫੁੱਟਿਆ ਹੋਇਆ ਐਵੇਂ ਮਤਲਬ ਚੀਜ਼ਾਂ ਵੇਸਟ ਥੋੜ੍ਹਾ ਕਰਨੀਆਂ ਹੁੰਦੀਆਂ ਨੇ ਵੀ ਥੋੜ੍ਹਾ ਜਿਹਾ ਫੁੱਟ ਗਿਆ ਤੇ ਸੁੱਟ ਦੋ, ਕਿਉਂਕਿ ਇਹ
ਸੋ
ਇਹ ਤਾਂ
ਬਹੁਤ ਦੂਰ ਤੋਂ ਆਇਆ ਹੋਇਆ ਹੈ।
ਤਪਲਾ ਉਹੀ ਹੈ ਜਿਹੜਾ ਬੇਬੇ ਰਾਜਸਥਾਨ ਤੋਂ ਲੈ ਕੇ ਆਈ ਸੀ।
ਹਾਂ,
ਹੂੰ ਰਾਜਸਥਾਨੀ ਤਬਲਾ ਹੈ ਇਹ, ਉਹ ਨਹੀਂ ਹੈਗਾ, ਇਹ ਉਦੋਂ ਪਹਿਲਾਂ
ਉਹ ਹੈ ਇਹ।
ਉਹ ਤਾਂ ਉਹ ਤਾਂ ਲਾਇਆ ਨਹੀਂ ਹਜੇ।
ਦਾ ਲਿਆਂਦਾ ਹੋਇਆ। ਉਹ ਤਾਂ ਲਾਇਆ ਨਹੀਂ। ਇਹ ਸੀਗਾ ਸਾਡਾ ਛੋਟਾ ਜਿਹਾ ਬਲੌਗ, ਅੱਜ ਦੀ ਸਾਡੀ ਛੋਟੀ ਜਿਹੀ ਕੋਸ਼ਿਸ਼। ਹੁਣ ਕਰਦੇ ਹਾਂ ਜੀ ਬਲੌਗ ਨੂੰ ਐਂਡ, ਤੇ ਆਪਣੀ ਖਿਚੜੀ ਬਸ ਬਣ ਕੇ ਤਿਆਰ ਹੋ ਜੂਗੀ। ਟਾਈਮ ਟੂ ਟਾਈਮ ਇਹਦੇ 'ਚ ਕੜਛੀ ਕੁੜਛੀ ਮਾਰਦੇ ਰਵਾਂਗੇ ਤੇ ਅੱਗ ਵਗੈਰਾ ਦੇਖਦੇ ਰਵਾਂਗੇ। ਚਲੋ ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।